ਮੇਰਾ ਦਿੱਤਾ ਤੂੰ ਬਚਣਾ ਵੀ ਨਹੀਂ। ਇਹ ਤਾਂ ਪੰਜ ਸਾਲਾਂ ਬਾਅਦ ਬੱਚੇ ਬਦਲ ਜਾਣਗੇ, ਫਿਰ ਅਗਲੀ ਸਰਕਾਰ ਆਊਗੀ, ਫਿਰ ਤੁਸੀਂ ਮਾਫੀਆਂ ਮੰਗਦੇ ਹੁੰਦੇ ਹੋ ਕਰਪਸ਼ਨ ਚ।
ਉਹ ਫਿਰ ਕੀ ਕੀ ਕਰ ਲੇਗਾ? ਮਾਰੇਗਾ ਮਾਰੇਗਾ
ਚੁੱਪ ਕਰੋ।
ਮੈਂ ਤਾਂ ਕਹੀ ਨਹੀਂ ਮਾ ਤੂੰ ਕਿਹਾ ਮੈਨੂੰ ਮੇਰਾ ਬਚਣਾ ਨਹੀਂ, ਤੂੰ ਕਿਹਾ ਬਚਣਾ ਨਹੀਂ, ਤੂੰ ਦਿੱਤੀ ਆ
ਮਾਰੇਗਾ ਮੈਨੂੰ, ਮਾਰੇਗਾ ਮਾਰੇਗਾ।
ਦੇਖ ਸਕਦੇ ਹੋ
ਧਮਕੀ।
ਨਹੀਂ, ਮੈਂ ਤਾਂ ਤੈਨੂੰ ਪੁੱਛਦਾ, ਮਾਰੇਗਾ?
ਪੰਜਾਬ ਸਰਕਾਰ ਦੀ ਨਸ਼ਾ ਮੁਕਤੀ ਯਾਤਰਾ ਦਾ ਹਾਲ, ਨਗਰ
ਨਹੀਂ, ਤੂੰ ਦਿੱਤੀ ਆ ਮੈਨੂੰ ਧਮਕੀ, ਮੈਨੂੰ ਮਾਰੇਗਾ।
ਫਿਰ ਹੋਰ ਤੂੰ ਕਹੀ ਨਾ ਬਚੇਗਾ ਨਹੀਂ।
ਕੌਂਸਲ ਦੇ ਅਧਿਕਾਰੀ।
ਤੂੰ ਕਿਹਾ ਤੂੰ ਬਚਿਆ ਨਹੀਂ ਮੇਰਾ ਦਿੱਤਾ, ਤੂੰ ਕਿਹਾ ਮੇਰਾ ਦਿੱਤਾ ਬਚਣਾ ਨਹੀਂ।
ਹੈ ਮਾਰੇਗਾ ਮਾਰੇਗਾ ਮੈਨੂੰ?
ਉਹ ਤੂੰ ਕਹੀ ਜਾਂਦਾ ਕਿਉਂ ਯਾਰ, ਤੂੰ ਗੁੰਡਿਆਂ ਵਾਂਗੂ ਕਰੀ ਜਾਂਦਾ ਮੁਲਾਜ਼ਮ ਹੋ ਕੇ ਕਿਉਂ?
ਚਲੋ,
ਆ ਮੁਲਾਜ਼ਮ ਆਈ ਸਾਡੇ ਸ਼ਹਿਰ ਦਾ ਈਓ, ਆ ਈਓ ਮੁਲਾਜ਼ਮ ਹੈ, ਦੇਖ ਲਓ ਕਰਤੂਤਾਂ।
ਪਾਰਕ ਵਿਰੋਧ ਕਰਕੇ ਬਣਾ ਹੋਰ ਕਹਿਣਾ ਰੋਲ ਨਹੀਂ, ਕੀ ਰੋਲ ਰੋਲ ਨਹੀਂ। ਸਰਕਾਰ ਦਾ ਕਰਦੇ ਤੁਸੀਂ, ਸਰਕਾਰ ਉਦੋਂ ਵੀ ਉਲਟ ਖੜੀ ਸੀ। ਉਹ ਰਹਿਣ ਦੇ ਕਰੋ ਯਾਰ, ਐਵੇਂ ਹੁਣ ਤੁਰੇ
ਗਿਆਰਾਂ ਪਰਚੇ ਨੇ ਇਸ ਟਾਈਮ, ਤੂੰ ਇੱਕ ਹੋਰ ਕਰਵਾ ਲੈ।
ਗੱਲ ਉਹ ਕਰੋ ਜਿਹੜੀ ਗੱਲ ਦੀ ਦਮ ਹੋਵੇ ਐਵੇਂ ਬਿਨਾਂ ਗੱਲ ਤੋਂ
ਵੱਧ ਲੋਕਾਂ ਨੂੰ ਤੰਗ ਨਾ ਕਰ। ਗਲੀ ਗਲੀ ਮਾਨਸਾ ਦੀ ਨਸ਼ਾ ਹੈ, ਹਰੇਕ ਤੇਰੀ ਗਲੀ 'ਚ ਵੀ ਨਸ਼ਾ ਹੈ, ਤੇਰੀ ਗਲੀ 'ਚ ਬੱਚੇ ਕਰਦੇ ਨੇ ਤੇ
ਓਏ ਸਾਡੇ ਜਵਾਕ ਹੈਗੇ ਨੇ, ਓਏ ਸਾਡੇ ਜਵਾਕ ਹੈਗੇ ਨੇ, ਮੇਰੇ ਦੋ ਜਵਾਕ ਨੇ, ਸਮਝੇ ਗੱਲ ਮੇਰੀ?
ਫਿਰ ਲੜੋ ਉਹਨਾਂ ਲਈ, ਲੜਦਾ ਕਿਉਂ ਨਹੀਂ ਉਹਨਾਂ ਲਈ?
ਤੂੰ ਤੇਰੇ ਕੋਲ ਤੂੰ ਕੀ ਹੈ?
ਲੜਦਾ ਕਿਉਂ ਨਹੀਂ ਉਹਨਾਂ ਲਈ?
ਤੈਨੂੰ ਸਾਨੂੰ ਪਤਾ ਨਹੀਂ ਤੇਰਾ, ਤੂੰ ਹੀ ਮਾਰੀ ਜਾਣਾ ਤੂੰ।
ਹਾਂ, ਮੈਂ ਕੀ ਹਾਂ, ਕੀ ਪਤਾ ਦੱਸ ਮੈਨੂੰ, ਦੱਸ ਕੀ ਪਤਾ ਮੇਰਾ ਤੈਨੂੰ?
ਹਾਂ, ਕੀ ਹੈ ਤੂੰ? ਕੀ ਹੈ ਤੂੰ ਦੱਸ?
ਕੀ ਪਤਾ ਮੇਰਾ ਤੈਨੂੰ?
ਹਾਂ, ਕੀ ਹੈ ਤੂੰ?
ਤੂੰ ਸਰਕਾਰੀ ਮੁਲਾਜ਼ਮ ਹੈ, ਕਾਮ ਸ਼ਹਿਰੀ ਹੈ, ਬੋਲ ਕਰਨਾ ਨਹੀਂ ਤੇਰੇ ਝੂਠੇ ਬੰਦਾ।
ਵਿਰੋਧ ਕਰਨਾ ਤੂੰ, ਹੋਰ ਕੀ ਕਰਨਾ ਤੂੰ? ਵਿਰੋਧੀ ਬੰਦਾ ਹਰੇਕ ਗੱਲ ਦਾ।
ਤੂੰ ਸਰਕਾਰੀ ਬੰਦਾ, ਤੇਰਾ ਰਾਜਨੀਤਿਕ ਲੀਡਰਾਂ ਦਾ ਕੰਮ, ਤੂੰ ਕਿਉਂ ਚਮਚਾ ਬਣਿਆ ਰਾਜਨੀਤਿਕ ਲੀਡਰਾਂ ਦਾ?
ਫੇਰ ਕੀ ਹੋ ਗਿਆ? ਸਰਕਾਰੀ ਬੰਦਾ ਬੰਦਾ ਨਹੀਂ ਹੁੰਦਾ ਹੈ?
ਰਾਜਨੀਤਿਕ ਲੀਡਰ ਦਾ ਕਿਉਂ ਚਮਚਾ ਬਣਿਆ ਸਰਕਾਰੀ ਬੰਦਾ?
ਕਿਹੜਾ ਸਰਕਾਰ? ਅਸੀਂ ਤਾਂ ਸਰਕਾਰ ਦੇ ਕੰਮ ਕਰਦੇ ਆ।
ਇਹ ਸਰਕਾਰ ਰਾਜਨੀਤੀ ਆ।
ਹਾਂ ਹਾਂ, ਬੈਕ ਕੀ ਨਹੀਂ ਇਹ ਆਹ ਪ੍ਰੋਗਰਾਮ ਹੈ।
ਇਹ ਆਹ ਹੱਥਾਂ 'ਚ ਤੂੰ ਪਾ, ਤੂੰ ਆਪਦੀ ਇਹਨਾਂ ਵਾਂਗੂ ਪੁਲਿਸ ਵਾਲਿਆਂ ਵਾਂਗੂ ਵਰਦੀ ਪਾ, ਆਪ ਤਾਂ ਲਿਖ ਮੈਂ ਯੂੰ ਆਇਆ, ਤੂੰ ਤਾਂ ਬੈਚ ਲਾਈ ਫਿਰਦਾ, ਚਮਚਾ ਮੈਂ ਭੇੜਾ ਮੈਂ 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 ਆਮ ਆਦਮੀ ਪਾਰਟੀ
ਤੂੰ ਵਿਰੋਧ ਕਿਹੜਾ ਰੋਕਦਾ? ਦੇਖਦਾ ਮੈਂ। ਇਹ ਮਹਾਰਾਜ, ਇਹ ਮਹਾਰਾਜ ਪੁਲਿਸ ਮੁਲਾਜ਼ਮ ਸਰ, ਇਹਨੂੰ ਕਰੋ ਮਾੜਾ ਜਿਹਾ, ਫੜੋ ਇਹਨੂੰ।
ਇਹ ਵੀ ਵਰਦੀ ਪਾਈ ਫਿਰਦੇ ਨੇ, ਇਹਨਾਂ ਵਾਂਗੂ ਕਰੋ। ਇਹਨਾਂ ਨੂੰ ਤਾਂ ਕਹੋਗੇ ਵਿਚਾਰਿਆਂ ਨੂੰ ਹੁਕਮ ਲਿਆਉਣਾ ਪਊ ਤੁਹਾਡਾ, ਹੋਰ ਕੀ ਕਰ ਸਕਦੇ
ਫਿਰ ਕਹਿੰਦੇ ਮੇਰੇ ਤੇ ਪਰਚਾ ਹੁੰਦਾ ਨਾਲੇ।
ਭਾਈ? ਉਹਨੇ ਸਾਡੇ ਬੰਦੇ ਧਮਕੀ ਦਿੱਤੀ, ਮਾਫੀ ਮੰਗਵਾਓ, ਉਹ ਤੋਂ ਮਾਫੀ ਮੰਗਵਾਓ
ਅੱਜ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਯਾਤਰਾ ਜਿੱਥੇ ਮਾਨਸਾ ਦੇ ਵਿੱਚ ਸ਼ੁਰੂਆਤ ਕੀਤੀ ਜਾ ਰਹੀ ਹੈ, ਉੱਥੇ ਜਿੱਥੇ ਅੱਜ ਮਾਨਸਾ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਤੇ ਕਾਂਗ ਜੋ ਡਾਕਟਰ ਵਿਜੇ ਸਿੰਗਲਾ ਤੇ ਆਮ ਆਦਮੀ ਪਾਰਟੀ ਦੇ ਜੋ ਹੋਰ ਆਗੂ ਨੇ, ਉਹਨਾਂ ਵੱਲੋਂ ਪਹੁੰਚਣਾ ਸੀ, ਪਰ ਜੋ ਹੁਣ ਇੱਥੇ ਪਰਮਿੰਦਰ ਸਿੰਘ ਝੋਟਾ ਤੇ ਉਸਦੀ ਟੀਮ ਉਹਨਾਂ ਨੂੰ ਸਵਾਲ ਕਰਨ ਦੇ ਲਈ ਪਹੁੰਚੀ ਹੋਈ ਹੈ, ਜਿੱਥੇ ਸਵੇਰੇ ਸੱਤ ਵਜੇ ਦਾ ਟਾਈਮ ਦਿੱਤਾ ਗਿਆ ਸੀ ਕਿ ਸੱਤ ਵਜੇ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋਊਗੀ, ਪਰ ਹਾਲੇ ਤੱਕ ਤੁਸੀਂ ਦੇਖ ਸਕਦੇ ਹੋ ਕੁਰਸੀਆਂ ਬਿਲਕੁਲ ਜੋ ਖਾਲੀ ਪਈਆਂ ਨੇ।
ਭਾਈ। ਉਹਨੇ ਮੈਂ ਦੱਸਾਂ ਕਿਹਾ ਉਹਨੂੰ ਕਰਵਾ ਦੇਗਾ ਕੇਸ ਕਰਵਾ ਦੇਗਾ। ਮੇਰੇ ਗਿਆਰਾਂ ਬੰਦੇ ਮੇਰੇ ਪਿਓ ਤੇ ਪਰਚੇ ਪਾਏ ਬਾਈ। ਇਹਨੇ ਇਹਨੂੰ ਇਹ ਸਾਨੂੰ ਕਹਿ ਸਕਦੇ ਹੋ
ਹਾਲੇ ਤੱਕ ਨਾ ਤਾਂ ਮਾਨਸਾ ਦੇ ਵਿਧਾਇਕ, ਨਾ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਨਾ ਆਮ ਆਦਮੀ ਪਾਰਟੀ ਦੇ ਹੋਰ ਆਗੂ ਇੱਥੇ ਪਹੁੰਚੇ ਨੇ, ਪਰ ਜੋ ਪਰਮਿੰਦਰ ਸਿੰਘ ਝੋਟਾ ਤੇ ਉਹਨਾਂ ਦੀ ਜੋ ਬਹਿਸ ਹੈ ਉਹ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਨਾਲ ਹੋ ਰਹੀ ਹੈ।
ਜੇ ਕੋਈ ਬਾਕੀ ਮਾੜਾ ਮੋਟਾ ਖੜਦਾ ਉਹਨੂੰ ਤੁਸੀਂ
ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮਾਨਸਾ ਦੀਆਂ, ਜਿੱਥੇ ਮਾਨਸਾ ਦੀ ਵਿੱਚ ਅੱਜ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋਣੀ ਹੈ।
ਸੱਤ ਵਜੇ ਦਾ ਟਾਈਮ ਸੀ, ਅੱਠ ਸਾਢੇ ਅੱਠ ਵਜੇ ਤੇ ਕਾਹਦਾ ਲੀਡਰ ਨੇ ਇਹ? ਅੱਛਾ, ਸੱਤ ਵਜੇ ਦਾ ਟਾਈਮ ਸੀ ਜੀ, ਆ ਲੀਡਰ ਨੇ ਕਰ ਲਓ, ਦੇਖ ਲਓ।
ਮੁਲਾਜ਼ਮ
ਓਏ ਮਹਾਰਾਜ, ਫਿਰ ਉਹਨੇ ਹੁਣ ਤੁਹਾਨੂੰ ਕੀ ਕਹਤਾ? ਭੈਣ ਭਾਈ ਨਹੀਂ ਕਰਦਾ। ਤੁਸੀਂ ਭੈਣ ਭਾਈ ਨਹੀਂ ਸਾਡੇ?
ਉਹ ਸਰਕਾਰ ਆ ਦੇਖ,
ਤੁਸੀਂ ਸਾਡੇ ਭੈਣ ਭਾਈ ਹੈ ਨਹੀਂ? ਫੇਰ ਫੇਰ ਸਾਡੇ ਭੈਣ ਭਾਈ ਹੈ ਨਹੀਂ ਤੁਸੀਂ? ਇੰਨੀ ਕੁ ਤਾਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਯਾਰ, ਕਮਾਲ ਕਰਦੇ ਹੋ। ਅਸੀਂ ਤੁਹਾਨੂੰ ਕਹਿ ਨਹੀਂ ਸਕਦੇ ਤੁਸੀਂ ਸਾਡੇ ਭੈਣ ਭਾਈ ਹੈ ਨਹੀਂ?
ਤੇਰਾ ਘਰ ਉੱਥੇ ਸਾਰਾ ਦਿਨ ਨਸ਼ਾ ਵਿਕਦਾ, ਉੱਥੇ ਸਾਰਾ ਦਿਨ ਦੋ ਥਾਂ।
ਉਹ ਫੇਰ ਕੀ ਹੋ ਗਿਆ?
ਇਹ ਬੰਦੇ ਤੁਸੀਂ ਹੱਥ ਬੰਨ ਕੇ ਕਹੋ ਜੀ, ਹੱਥ ਬੰਨ ਕੇ ਕਹੋ ਧੱਕੇ ਨਾਲ ਬਾਈ, ਹੁਣ ਇਹਨੂੰ ਪਰਾਂ ਲਾਈ ਪਲੀਜ਼।
ਕਹਿਤਾ ਆਪਸਦਾਰੀ ਚ ਕਹੂਗਾ ਹੈ। ਸੋਨੂੰ ਤੇ ਕਿਹਾ ਸੀ ਨਹੀਂ, ਸੋਨੂੰ ਤੇ ਕਿਹਾ ਸੀ ਵੀ ਆਪਾਂ ਦਸ ਹਜ਼ਾਰ ਰੁਪਏ ਪਾਉਂਦੇ ਆ ਕਮੇਟੀ ਚ, ਤੁਸੀਂ ਭੱਜੀ ਗਏ ਤੇ ਫਿਰ ਹੈ
ਕਿਉਂ ਪਾਉਣੇ ਦਸ ਹਜ਼ਾਰ? ਕਿਉਂ ਰਿਸ਼ਵਤ ਲੈਂਦੇ ਨੇ ਇਹ? ਤੁਸੀਂ ਜੇਲ੍ਹ ਚ ਪਾਉਂਗੇ ਆਪਦੀ ਚੋਂ, ਜੇਲ੍ਹ ਚ
ਦੇਖ ਸਕਦੇ ਹੋ ਪੰਜਾਬ ਸਰਕਾਰ ਦੀ, ਜਿੱਥੇ ਅੱਜ ਮਾਨਸਾ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਨੀ ਸੀ, ਪਰ ਪਰਮਿੰਦਰ ਸਿੰਘ ਝੋਟਾ ਜੋ ਆਪਣੀ ਟੀਮ ਲੈ ਕੇ ਉੱਥੇ ਪਹੁੰਚ ਗਿਆ।
ਇਹਦਾ ਲੱਖ ਰੁਪਈਆ ਹੁੰਦਾ ਮਹੀਨੇ ਦਾ ਸਰਕਾਰੀ ਤਨਖਾਹ ਦਾ। ਕਮਾਲ ਨਹੀਂ
ਤੁਸੀਂ ਦੇਖ ਸਕਦੇ ਹੋ ਸਵੇਰੇ ਸੱਤ ਵਜੇ ਦਾ ਟਾਈਮ ਦਿੱਤਾ ਗਿਆ ਸੀ ਮਾਨਸਾ ਦੇ ਵਿਧਾਇਕ ਵੱਲੋਂ, ਜਿੱਥੇ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਨੀ ਸੀ, ਪਰ ਉੱਥੇ ਪਰਮਿੰਦਰ ਸਿੰਘ ਝੋਟਾ ਦੇ ਪਹੁੰਚਣ ਤੋਂ ਬਾਅਦ ਹਾਲੇ ਤੱਕ ਕੋਈ ਵੀ
ਕਾਹਦਾ ਦਿੰਦਾ ਸੀ ਭਾਈ ਦਸ ਹਜ਼ਾਰ? ਤੁਸੀਂ ਰੋਕੋ ਜੀ, ਅਸੀਂ ਰੁਕੇ ਆ, ਸਾਡੇ ਦਾ ਅਸੀਂ ਭੁੰਜੇ ਬਹਿ ਜਾਂਗੇ ਬਾਈ,
ਜਿੱਥੇ ਕਹੋਗੇ ਉੱਥੇ ਬਹਿ ਜਾਂਗੇ।
ਸਰਕਾਰ ਦਾ ਨੁਮਾਇੰਦਾ ਕੋਈ ਵੀ ਨਹੀਂ ਪਹੁੰਚਿਆ। ਪਰ ਜੋ ਅਧਿਕਾਰੀ ਨੇ ਨਗਰ ਕੌਂਸਲ ਦੇ, ਉਹਨਾਂ ਨਾਲ ਬਹਿਸ ਜ਼ਰੂਰ ਹੋ ਰਹੀ ਹੈ। ਤੁਹਾਨੂੰ ਕੁਰਸੀਆਂ ਦਿਖਾ ਦਿੰਨੇ ਆ। ਇਹ ਮਾਨਸਾ ਦੇ ਵਿੱਚ ਅੱਜ ਨਸ਼ਾ ਮੁਕਤੀ ਯਾਤਰਾ ਦੀ ਸਵੇਰੇ ਸੱਤ ਵਜੇ ਸ਼ੁਰੂਆਤ ਕਰਨੀ ਸੀ, ਪਰ ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ, ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ। ਪਰ ਪਰਮਿੰਦਰ ਸਿੰਘ ਝੋਟਾ ਜੋ ਆਪਣੇ ਸਵਾਲ ਲੈ ਕੇ ਮਾਨਸਾ ਦੇ ਸੈਂਟਰ ਪਾਰਕ ਦੇ ਵਿੱਚ ਪਹੁੰਚਿਆ ਹੋਇਆ ਹੈ।
ਇਹ ਮਾਲੀ ਆ ਜੀ, ਮਾਲੀ ਸਾਡੇ ਸ਼ਹਿਰ ਦਾ ਮਾਲੀ ਬੁਲਾਏ ਹੋਏ ਨੇ ਉਰੇ। ਇਹ ਮੁਲਾਜ਼ਮ ਹੈ, ਮੁਲਾਜ਼ਮਾਂ ਨੂੰ ਕੁਰਸੀ ਭਰਨ ਲਈ ਬਿਠਾਉਣ ਲਈ ਬੁਲਾਇਆ ਹੋਇਆ ਰੇ। ਕਿਉਂ ਦਿਆਰਾਮ ਤੇਰਾ ਕੰਮ, ਤੈਨੂੰ ਤਿੰਨ ਸੌ ਰੁਪਇਆ ਮਿਲਦਾ ਦਿਹਾੜੀ ਦਾ, ਤੂੰ ਸਾਫ ਸਫਾਈ ਕਰ ਮੇਰਾ ਭਰਾ, ਤੁਹਾਨੂੰ ਕੋਈ ਡਰ ਨਹੀਂ, ਤੁਹਾਨੂੰ ਕੁਝ ਨਹੀਂ ਕੱਢ ਸਕਦੇ। ਚੱਲ ਇਹਦਾ ਮੂੰਹ ਜਾ।
ਪਰਮਿੰਦਰ, ਕੀ ਲੱਗ ਰਿਹਾ ਹੈ ਵੀ ਸੱਤ ਵਜੇ ਸ਼ੁਰੂਆਤ ਕਰਨੀ ਦੀ?
ਸੱਤ ਵਜੇ ਸ਼ੁਰੂਆਤ ਕਰਨੀ ਸੀ, ਅੱਠ ਵੱਜ ਗਈ। ਨਸ਼ਾ ਗਲੀ ਗਲੀ ਵਿਕਦਾ, ਇੱਥੇ ਕਹਿਣਾ ਇੱਥੇ ਲਿਆ ਦਿੰਦੇ। ਹਰੇਕ ਦੀ ਗਲੀ 'ਚ ਨਸ਼ਾ ਕਰਦਾ, ਲਗਭਗ ਹਰੇਕ ਦੀ ਬੱਚਾ ਕਰਦਾ। ਪਰ ਅਸੀਂ ਰੋਕਦੇ ਸੀ, ਲੜਦੇ ਸੀ, ਸਾਡੇ ਤੇ ਪਰਚੇ ਪਾਤੇ। ਕਿੰਨੇ ਪਰਚੇ ਪਾਤੇ ਹੁਣ ਮੇਰੇ ਬੁੱਢੇ ਬਾਪ ਤੇ ਮੇਰੀ ਟੀਮ ਤੇ ਪਾਤਾ ਹਨਾ।
ਬਿਲਕੁਲ
ਸਾਨੂੰ ਇਹਨਾਂ ਦਾ ਇੱਕ ਬੰਦਾ ਦੱਸ ਦੇ ਲੀਡਰ ਵੀ ਨਸ਼ਾ ਖਤਮ ਹੋ ਗਿਆ, ਅਸੀਂ ਇਹਨਾਂ ਦੀ ਸਹਾਇਤਾ ਕਰਾਂਗੇ ਵੀ ਹਾਂ ਤੁਸੀਂ ਇੱਥੇ ਨਸ਼ਾ ਖਤਮ ਕਰਤਾ। ਜੇ ਇਹ ਕਹਿਣ, ਮੈਂ ਹੁਣ ਇਹਨਾਂ ਨੂੰ ਦਸ ਥਾਂ ਨਸ਼ਾ ਵਿਕਦਾ ਦਿਖਾ ਸਕਦਾ। ਹੁਣ ਦਸ ਥਾਂ ਇਸ ਟਾਈਮ ਵਿਕੀ ਜਾਂਦਾ, ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਕੁਆਂਟਲ ਨਸ਼ਾ ਨਿਕਲਦਾ ਮਾਨਸਾ ਚੋਂ। ਕਿਉਂ ਉਧਰ ਕਰ, ਉਹ ਕਹਿੰਦਾ ਫੜੋ ਫੜੋ, ਲੈ ਤੇਰੇ ਹੁਕਮ ਦੇ ਗੁਲਾਮ ਨੇ ਤੇਰੇ ਕਈ ਫੜਨਗੇ। ਮੈਂ ਉਹ ਕਰਤਾ, ਤੂੰ ਕੌਣ ਉਹਨਾਂ ਫੜਵਾਉਣ ਵਾਲਾ ਮੈਨੂੰ?
ਓਏ ਮੈਂ ਤਾਂ ਆਪੇ ਮੈਂ ਜੇ ਦਿੱਤਾ ਲਿਖਿਆ ਨਾ ਫਿਰ ਫੜ ਵੀ ਲੈਣਗੇ।
ਤੂੰ ਦੇ ਦੇ ਆ ਕਰਨਾ ਕਰ ਲਾ ਓਏ, ਇਹ ਮੇਰਾ ਦਿੱਤਾ ਤੂੰ ਬਚਣਾ ਵੀ ਨਹੀਂ। ਇਹ ਤਾਂ ਪੰਜ ਸਾਲਾਂ ਬਾਅਦ ਬੱਚੇ ਬਦਲ ਜਾਣਗੇ, ਫਿਰ ਅਗਲੀ ਸਰਕਾਰ ਆਊਗੀ, ਫਿਰ ਤੁਸੀਂ ਮਾਫੀਆਂ ਮੰਗਦੇ ਹੁੰਦੇ ਹੋ ਕਰਪਸ਼ਨ ਚ।
ਉਹ ਫੇਰ ਕੀ ਕੀ ਕਰ ਲੇਗਾ? ਮਾਰੇਗਾ ਮਾਰੇਗਾ
ਚੁੱਪ ਕਰੋ।
ਮੈਂ ਤਾਂ ਕਹੀ ਨਹੀਂ ਮਾ, ਤੂੰ ਕਿਹਾ ਮੈਨੂੰ ਮੇਰਾ ਬਚਣਾ ਨਹੀਂ, ਤੂੰ ਕਿਹਾ ਬਚਣਾ ਨਹੀਂ, ਤੂੰ ਦਿੱਤੀ
ਮਾਰੇਗਾ ਮੈਨੂੰ, ਮਾਰੇਗਾ ਮਾਰੇਗਾ
ਦੇਖ ਸਕਦੇ ਹੋ
ਧਮਕੀ
ਨਹੀਂ, ਮੈਂ ਤਾਂ ਤੈਨੂੰ ਪੁੱਛਦਾ, ਮਾਰੇਗਾ?
ਪੰਜਾਬ ਸਰਕਾਰ ਦੀ ਨਸ਼ਾ ਮੁਕਤੀ ਯਾਤਰਾ ਦਾ ਹਾਲ,
ਨਹੀਂ, ਤੂੰ ਦਿੱਤੀ ਮੈਨੂੰ ਧਮਕੀ, ਮੈਨੂੰ ਮਾਰੇਗਾ
ਤੂੰ ਕਹੀ ਨਾ ਬਚੇਗਾ ਨਹੀਂ
ਨਗਰ ਕੌਂਸਲ ਦੇ ਅਧਿਕਾਰੀ।
ਤੂੰ ਕਿਹਾ ਵੀ ਤੂੰ ਬਚਣਾ ਨਹੀਂ, ਮੇਰਾ ਦਿੱਤਾ, ਤੂੰ ਕਿਹਾ ਮੇਰਾ ਦਿੱਤਾ ਬਚਣਾ ਨਹੀਂ।
ਹੈ? ਮਾਰੇਗਾ ਮਾਰੇਗਾ ਮੈਨੂੰ?
ਉਹ ਤੂੰ ਕਹੀ ਜਾਂਦਾ ਕਿਉਂ ਯਾਰ, ਤੂੰ ਗੁੰਡਿਆਂ ਵਾਂਗੂ ਕਰੀ ਜਾਂਦਾ ਮੁਲਾਜ਼ਮ ਹੋ ਕੇ ਕਿਉਂ?
ਚਲੋ
ਆ ਮੁਲਾਜ਼ਮ ਹੈ ਸਾਡੇ ਸ਼ਹਿਰ ਦਾ ਈਓ, ਆ ਈਓ ਮੁਲਾਜ਼ਮ ਹੈ, ਦੇਖ ਲਓ ਕਰਤੂਤਾਂ।
ਮੁਲਾਜ਼ਮ ਹੈ, ਕੋਈ ਗੱਲ ਨਹੀਂ।
ਛੋਟੇ ਛੋਟੇ ਯਾਰ, ਕਿੰਨੇ ਪ੍ਰੋਗਰਾਮਾਂ ਦੀ ਮੈਂ ਸ਼ੋਭਾ ਵਧਾਈ ਹੈ ਯਾਰ ਛੋਟੇ।
ਫਿਰ ਆ ਓਏ ਤੂੰ ਬਾਈ ਸ਼ੋਭਾ ਕਲੋਜ਼ ਕਰ।
ਛੋਟੇ, ਮੇਰੀ ਗੱਲ ਸੁਣ, ਤੇਰੇ ਪੱਚੀ ਸਾਲ ਮੈਂ ਤੇਰੀ ਸੇਵਾ ਕੀਤੀ ਹੈ।
ਹਾਂ, ਸੇਵਾ ਮੈਂ ਤੈਨੂੰ ਨਹੀਂ ਮੁੱਕਰਦਾ, ਬਟ ਬਾਈ ਮੈਂ ਵੀ ਉਹ ਸੇਵਾ ਕਰਦਾ, ਮੈਂ ਸੇਵਾ ਕਰਦਾ ਸੀ, ਮੇਰੇ ਗਿਆਰਾਂ ਪਰਚੇ ਪੱਟ ਕਿਉਂ ਪਾਏ? ਇਹੀ ਕੰਮ ਮੈਂ ਕਰਾਂ, ਮੈਂ ਗਲਤ ਕੰਮ ਕਰਾਂ ਕੋਈ? ਦੱਸੋ।
ਨਹੀਂ, ਫਿਰ ਅਸੀਂ ਰੋਕੀਏ ਰਹੋ।
ਨਹੀਂ, ਫਿਰ ਤੁਸੀਂ ਇਹਨਾਂ ਦੀ ਪ੍ਰਸ਼ੰਸਾ ਕਰ ਰਹੇ ਹੋ, ਇਹ ਤੋਂ ਗੁੰਡਾ ਬਣਿਆ ਖੜਾ ਇਹਨਾਂ ਦਾ।
ਇਹਨਾਂ ਦੀ ਪ੍ਰਸ਼ੰਸਾ ਕੀਤੀ ਅਸੀਂ, ਇਹਨਾਂ ਦੀ ਪ੍ਰਸ਼ੰਸਾ ਕੀਤੀ ਅਸੀਂ ਤਾਂ ਡਿਊਟੀ ਕਰ ਰਹੇ ਹਾਂ।
ਆ ਜਿਹਦਾ ਹੱਥ ਪਾਇਆ, ਹੱਥ ਆ ਹੱਥ ਪਾਇਆ, ਫਿਰ ਡਿਊਟੀ ਕਰਨਾ ਬਈ, ਸਾਡੇ ਨਾਲ ਤਾਂ ਨਾ ਲੜ।
ਇਹਨੂੰ ਰੋਕ ਦਿਓ।
ਅਸੀਂ ਤਾਂ ਲੀਡਰਾਂ ਨੂੰ ਕਹਿ ਰਹੇ ਹਾਂ, ਤੂੰ ਸਾਡੇ ਬਜ਼ੁਰਗਾਂ ਨੂੰ ਕਿਉਂ ਤੰਗ ਕਰ ਰਿਹਾ?
ਨਹੀਂ, ਲੀਡਰਾਂ ਦਾ ਤਾਂ ਹੈਗਾ ਨਾ।
ਹਾਂ, ਕਿਉਂ ਨੇ ਆਉਣਗੇ ਨਾ ਲੀਡਰ ਸੀ, ਲੀਡਰ ਨੂੰ ਮਿਲਣਾ, ਤੈਨੂੰ ਮਿਲਣੀ, ਅਸੀਂ ਤੈਨੂੰ ਮਿਲ।
ਉਹ ਫਿਰ ਕਰ ਲਈ, ਬਾਹਰ ਜਾ ਕੇ ਕਰ ਲੈ।
ਤੂੰ ਕਿਉਂ ਮੂਹਰੇ ਮੂਹਰੇ ਕਿਉਂ ਖੜਕਾ ਕਰੀ ਜਾਂਦਾ?
ਇੱਥੇ ਅਸੀਂ ਫੰਕਸ਼ਨ ਕਰੀ ਬੈਠੇ ਆ। ਮੇਰੀ ਗੱਲ ਸੁਣ, ਇਹ ਥੋੜੀ ਗੱਲ ਹੁੰਦੀ ਹੈ।
ਕਾਹਦਾ ਪ੍ਰੋਗਰਾਮ ਕਰਿਆ ਚਲਾ ਦੱਸ। ਨਹੀਂ, ਪ੍ਰੋਗਰਾਮ ਕਾਹਦਾ ਕਰਿਆ ਜੀ ਇਹ? ਪ੍ਰੋਗਰਾਮ ਕਾਹਦਾ ਕਰਿਆ ਬਾਈ ਇਹ?
ਅਸੀਂ ਤਾਂ ਆਰਗੇਨਾਈਜ਼ਰ ਹਾਂ ਜੀ, ਸਮਝੋ ਗੱਲ ਮੇਰੀ, ਸਮਝੋ ਗੱਲ ਮੇਰੀ।
ਆ ਕਾਹਦਾ ਕਰਿਆ ਇਹ? ਨਸ਼ਾ ਵਿਰੋਧੀ ਨਸ਼ਾ ਪੈਸਾ ਇਕੱਠਾ ਹੈ।
ਹਾਂ, ਐ ਨਹੀਂ ਹੁੰਦਾ।
ਇੱਕ ਮਿੰਟ ਯਾਰ,
ਫਿਲਮ ਚੁੱਪ ਕਰਾਓ ਯਾਰ।